ਭਾਈ, ਕੀ ਨਾਮ ਆਪਣਾ?
ਪਰਮਜੀਤ, ਬਸਪਾ ਅੰਬੇਡਕਰ ਜ਼ਿਲ੍ਹਾ ਪ੍ਰਧਾਨ।
ਅੱਜ ਤੁਸੀਂ ਡੀਸੀ ਦਫ਼ਤਰ ਆਏ, ਕੀ ਕਾਰਨ ਕੀ?
ਅਸੀਂ ਜਨਾਬ ਜੀ ਇਸ ਤਰ੍ਹਾਂ ਆਏ ਆ ਵੀ ਸਾਢੇ ਬਾਰਾਂ ਪਰਸੈਂਟ ਦਾ ਕੋਟਾ ਜੋ- ਜਿਹੜਾ ਮਜ਼੍ਹਬੀ ਵਾਲਮੀਕ ਸਮਾਜ ਨੂੰ ਅਸੀਂ ਕੇਸ ਜਿੱਤਿਆ ਆ, ਕੇਸ ਜਿੱਤਿਆ, ਉਹਦੇ ਸੰਬੰਧ ਵਿੱਚ ਅਸੀਂ ਮੰਗ ਪੱਤਰ ਜਿਹੜੇ ਆ ਤਹਿਸੀਲ ਪੱਧਰ ਤੇ ਆ ਵਿਧਾਨ ਸਭਾ ਹਲਕੇ ਦੇ ਅਸੀਂ ਦੇ ਰਹੇ ਆ।
ਹੂੰ ਹੂੰ ਹੂੰ
ਅੱਗੇ ਵੀ ਦਿੱਤੇ ਆ, ਤਕਰੀਬਨ ਵੀਹ ਪੱਚੀ ਅਸੀਂ ਮੰਗ ਪੱਤਰ ਦੇ ਚੁੱਕੇ ਆ।
ਹੂੰ
ਅਸੀਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਅਸੀਂ ਮੰਗ ਪੱਤਰ ਜਿਹੜਾ ਲਗਾਤਾਰ ਪੰਜਾਬ ਵਿੱਚ ਦੇ ਰਹੇ ਆ, ਕਿਉਂਕਿ ਜਿਹੜਾ ਮਜ਼੍ਹਬੀ ਵਾਲਮੀਕ ਸਮਾਜ ਨੇ ਸਾਢੇ ਬਾਰਾਂ ਪਰਸੈਂਟ ਕੋਟਾ ਜਿੱਤਿਆ ਆ, ਇਹ ਤੁਰੰਤ ਲਾਗੂ ਕਰਨ ਦੇ ਸੰਬੰਧ ਵਿੱਚ ਅਸੀਂ ਕਹਿੰਦੇ ਵੀ ਜੋ ਵੀ ਬੇਰੁਜ਼ਗਾਰੀ ਹੈ ਜਾਂ ਨੌਜਵਾਨ ਪੜ੍ਹੇ ਲਿਖੇ ਧੱਕੇ ਖਾਂਦੇ ਪਏ ਆ, ਇਹਨਾਂ ਨੂੰ ਆਪਣਾ ਜਿਹੜਾ ਹੱਕ ਮਿਲ ਸਕੇ।
ਹੂੰ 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 ਹੂੰ। ਹੂੰ।
ਇਹ ਸਾਡੀ ਕਾਫੀ ਚਿਰ ਤੋਂ ਮੰਗ ਸੀ ਤੇ ਕੋਰਟ ਨੇ ਕੋ- ਕੋਰਟ ਨੇ ਸਾਡੇ ਜਿਹੜਾ ਹੱਕ 'ਚ ਇਹ ਫੈਸਲਾ ਦਿੱਤਾ ਆ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ ਤੇ ਇਹਨੂੰ ਤੁਰੰਤ ਲਾਗੂ ਕਰਨ ਲਈ, ਜਿਵੇਂ ਇੱਕ ਦੋ ਤਿੰਨ ਸੂਬਿਆਂ ਵਿੱਚ ਲਾਗੂ ਹੋ ਚੁੱਕਾ ਆ, ਤੇ ਇਸੇ ਤਰ੍ਹਾਂ ਅਸੀਂ ਜਿਹੜੇ ਸਾਡੇ ਧਰਨੇ ਅੱਜ ਜਿਹੜੇ ਮੰਗ ਪੱਤਰ ਆ, ਇਹ ਜਾਰੀ ਰਹਿਣਗੇ ਅਤੇ ਮੰਗ ਪੱਤਰ ਦਿੰਦੇ ਰਵਾਂਗੇ।
ਹੂੰ। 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 ਹੂੰ।
ਜਿੰਨਾ ਚਿਰ ਅਸੀਂ ਇਹਨੂੰ ਲਾਗੂ ਨਹੀਂ ਕਰਾ ਸਕਦੇ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
ਹੂੰ। ਹੂੰ।
ਔਰ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਇਸ ਤਰ੍ਹਾਂ, ਜੇ ਫਿਰ ਵੀ ਕਿਸੇ ਗੱਲੋਂ ਭਗਵੰਤ ਮਾਨ ਜੀ ਨੇ ਇਸ ਗੱਲ ਨੂੰ ਨਾ ਮੰਨਿਆ ਤਾਂ ਅਸੀਂ ਇਹਦਾ ਜੋ ਵੀ ਸਿੱਟਾ ਜਿਹੜਾ ਅਗਾਂਹ ਆ, ਸਾਡੀ ਪਾਰਟੀ ਜੋ ਵੀ ਸਾਨੂੰ ਹੁਕਮ ਦੇਵੇਗੀ, ਅਸੀਂ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰਾਂਗੇ।
ਹੂੰ। ਠੀਕ ਠੀਕ।
ਮੇਰਾ ਨਾਂ ਜੀ ਪ੍ਰਵਿੰਦਰ ਸਿੰਘ ਗਿੱਲ, ਪ੍ਰਧਾਨ ਬਸਪਾ ਅੰਬੇਦਕਰ। ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮਿਲੇ ਸੀ, ਜੋ ਅਸੀਂ ਸਾਡੇ ਸਮਾਜ ਦਾ ਸਾਢੇ ਬਾਰਾਂ ਪਰਸੈਂਟ ਕੋਟਾ ਜੋ ਸਰਕਾਰ ਨੂੰ ਬੇਨਤੀ ਕੀਤੀ ਆ ਵੀ ਲਾਗੂ ਕੀਤਾ ਜਾਵੇ, ਤੇ ਕੁਛ ਸਟੇਟਾਂ ਵਿੱਚ ਇਹ ਲਾਗੂ ਹੋ ਚੁੱਕਾ ਵਾ, ਕਿਉਂਕਿ ਇਸ ਟਾਈਮ ਜਿਹੜਾ ਸਾਡਾ ਸਮਾਜ, ਜਿਹੜੇ ਸਾਡੇ ਲੋਕ ਇਸ ਟਾਈਮ ਬਹੁਤ ਗਰੀਬੀ ਦੀ ਜ਼ੀਰੋ ਪਰਸੈਂਟ ਲਾਈਨ ਤੋਂ ਵੀ ਥੱਲੇ ਤੁਰੇ ਫਿਰਦੇ ਆ।
ਹੂੰ
ਮੈਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜੀਆਂ ਸਰਕਾਰਾਂ ਸੁੱਤੀਆਂ ਹੋਈਆਂ, ਉਹ ਜਾਗਣ ਤੇ ਗਰੀਬ ਲੋਕਾਂ ਦਾ ਜਿਹੜਾ ਸਾਢੇ ਬਾਰਾਂ ਪਰਸੈਂਟ ਲਾਗੂ ਕਰਨ, ਤਾਂ ਕਿ ਸਾਡੇ ਲੋਕ ਵੀ ਇਹ ਦੂਸਰੇ ਵੱਡੇ ਸਮਾਜ ਦੇ ਨਾਲ ਜੁੜ ਸਕਣ ਤੇ ਆਪਦੀ ਤਰੱਕੀ ਵੱਲ ਹੱਥ ਗਾਂਹ ਕਰ ਸਕਣ। ਮੈਂ ਸ- ਅ, ਮਾਨਯੋਗ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ ਵਾਂ ਕਿ ਇਹ ਜਿਹੜਾ ਸਾਢੇ ਬਾਰਾਂ ਪਰਸੈਂਟ ਆ, ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।